ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਲੱਗੇ ਹੋਏ ਆ ਜਿਹੜਾ ਆਪਣਾ ਸੋਹਾਲੀ ਖੇਤ ਰਹਿੰਦਾ ਸੀ ਵਿੱਚ ਵੱਢਣ ਲਈ। ਦੂਜੀ ਹਾਲੈਂਡ ਰਾਣੀ ਸੁੰਦਰਾ ਮੰਗਾਈ ਆ ਵੱਢਣ ਨੂੰ, ਕਿਉਂਕਿ ਉਹਦਾ ਤਾਂ ਦਿਲ ਹੀ ਹਾਰਟ ਕਮਜ਼ੋਰ ਹੋ ਗਿਆ ਉਹਦਾ, ਰਾਣੀ ਸੁੰਦਰਾ ਛੋਟੀ ਦਾ, ਉਹ ਖੜੀ ਆ ਖੱਤੇ 'ਚ। ਤੇ ਬਸ ਆਪਣੇ 4 ਕਿੱਲੇ ਰਹਿੰਦੇ ਸੀ ਵੱਢਣ, 4-5 ਕਿੱਲੇ ਰਹਿ ਗਏ ਸੀ ਕੱਲ੍ਹ ਵੱਢਣ ਵਾਲੇ ਇੱਥੇ। ਤੇ ਆਹ ਚੱਲਦੀ ਸੀ ਹਾਲੈਂਡ ਜਗਤਾਰ ਵੀਰੇ ਦੇ। ਜਗਤਾਰ ਵੀਰੇ ਤੋਂ ਟਾਈਮ ਲਿਆ ਸੀ, ਵੀਰੇ ਥੋੜ੍ਹਾ ਟਾਈਮ ਸਾਨੂੰ ਮਸ਼ੀਨ ਦੇ ਦੇ 2-3 ਘੰਟੇ ਲਈ। ਤੇ ਮੰਗਾਈ 2-3 ਘੰਟੇ ਲਈ ਸੀਗੀ, ਪਰ ਉਸ ਤੋਂ ਬਾਅਦ ਮੀਂਹ ਪੈ ਗਿਆ ਤੇ ਕੋਈ ਹੱਲ ਨਹੀਂ ਹੋਇਆ, ਤਾਂ ਕਰਕੇ ਵਿੱਚ ਹੀ ਰਹਿ ਗਿਆ ਕੰਮ। ਤੇ ਜਗਤਾਰ ਵੀਰਾ ਹੁਣ ਗਾਲਾਂ ਕੱਢਦਾ ਵੀ ਛੇਤੀ ਭੇਜ ਦਿਓ। ਆ ਵੱਟਾਂ ਵਾਲੇ ਤੇ ਸਾਲੇ ਤੇ ਕੁਰਬਾਨ ਜਾਈਏ ਵੀ ਵੱਟਾਂ ਵਾਲੇ ਨੇ ਕੰਮ ਜਿਹੜਾ ਸੌਖਾ ਕਰਿਆ ਨਾ, ਇਹਦੇ ਵਰਗੀ ਨਹੀਂ ਰੀਸ ਹੈਗੀ, ਸੱਚੀ ਦੱਸਾਂ ਮੈਂ। ਇੰਨਾ ਸੌਖਾ ਕੰਮ ਕਰਤਾ ਯਾਰ, ਇੰਨਾ ਸੌਖਾ ਕੰਮ ਕਰਤਾ, ਕੋਈ ਮਤਲਬ ਹੀ ਨਹੀਂ ਵੀ ਸਾਲੀ ਕੋਈ ਗੱਲਬਾਤ। ਵੀ ਪੂਰਾ ਨਜ਼ਾਰਾ ਲਿਆਂਦਾ ਪਿਆ ਵੱਟਾਂ ਵਾਲੇ ਦਾ ਤਾਂ। ਲੈ ਪਹਾੜ ਜਿੱਡੀ ਵੱਟ ਬਣਾ ਦਿੰਦਾ, ਪਹਾੜ ਜਿੱਡੀ। ਵੀਰਾਂ ਨੇ ਕਹਿਣਾ ਰੋਜ਼ ਹੀ ਇਹੀ ਦਿਖਾਈ ਜਾਂਦਾ ਰਹਿੰਦਾ ਵੱਟਾਂ ਵਾਲਾ। ਪਰ ਕੀ ਕਰੀਏ ਵੀਰੇ, ਦਿਖਾਉਣ ਵਾਲੀ ਚੀਜ਼ ਆ ਕਿ ਹਾਂ ਸੌਖਾ ਕੰਮ ਹੋਇਆ। ਹੁਣ ਆਹ ਦੇਖੋ ਗਿੱਲੇ ਖੇਤ ਪਏ ਆ, ਠੀਕ ਆ ਨਾ, ਤੇ ਮਿੰਟਾਂ 'ਚ ਮਿੱਟੀ ਦਾ ਕੰਮ ਹੋ ਜਾਂਦਾ। ਇਹ ਆ ਚੱਕੋ, ਲੈ ਵੱਟ ਸਾਲੀ ਇੰਚ ਵੀ ਨਹੀਂ ਦਬਦੀ, ਦੇਖ ਲਓ ਕਿੰਨਾ ਭਾਰ ਆ ਮੇਰਾ, ਦੇਖ ਲਓ। ਇੱਕ ਵੀਰ ਨੇ ਕਮੈਂਟ ਕਰਿਆ ਸੀ, ਕਹਿੰਦਾ ਵੀਰੇ ਇਹ ਤਾਂ ਨਿਉ ਹੀ ਆ। ਮੈਂ ਕਿਹਾ ਸਹੀ ਗੱਲ ਹੈ ਵੀਰ, ਨਿਉ ਹੀ ਆ ਇਹ ਤਾਂ। ਦੇਖ ਲੈ। ਆਹ ਦੇਖੋ, ਇਦਾਂ ਟਾਈਮ ਖਰਾਬ ਹੁੰਦਾ। ਹੁਣ ਦਾਣੇ ਇੰਨੀ ਦੂਰ ਪਾਉਣੇ ਪਏ ਆ ਤੇ ਵੱਢਦੀ ਇੱਧਰ, ਐ ਖੱਤੇ ਵਿੱਚ ਦੀ ਘੁੰਮ ਕੇ ਦਾਣੇ ਉੱਥੇ ਪਾਉਣ ਜਾਂਦੇ ਪੈਂਦੇ ਆ। ਤੇ ਕਿਉਂਕਿ ਮੀਂਹ ਪੈ ਗਿਆ, ਖੇਤ ਹੋ ਗਏ ਸਾਰੇ ਗਿੱਲੇ, ਖੇਤਾਂ ਦੇ ਲਈ ਔਖਾ ਹੋਇਆ ਪਿਆ ਸਾਰਾ ਕੰਮ। ਲਓ ਜੀ, ਕੱਢਣ ਲੱਗਿਆ ਛੱਲੀਆਂ ਜਿਹੜੇ ਗੱਟੂ ਭਰੇ ਪਏ ਆ। ਇਹ ਗੱਟੂ ਇਕੱਠੇ ਕਰਕੇ ਰੱਖ ਲਈਂ ਕਾਸਮ ਉਰੇ ਹੀ।
ਖੜੀ ਮੱਕੀ ਦੇ ਵਿੱਚ ਇਹ ਫਾਇਦਾ ਕਿ ਥੱਲੇ ਛੱਲੀ ਬਹੁਤ ਘੱਟ ਰਹਿੰਦੀ ਆ। ਤੇ ਆਪਣੀ ਦੇਖ ਲਓ, ਇੱਥੇ 30 ਕਿੱਲੇ, 30-31 ਕਿੱਲੇ ਮੱਕੀ ਸੀਗੀ, ਸਾਰੀ ਦੀ ਸਾਰੀ ਮੱਕੀ ਖੜੀ ਸੀਗੀ, ਇੱਕ ਵੀ ਕੋਈ ਡਿੱਗੀ ਨਹੀਂ ਸੀ ਹੋਈ ਮੱਕੀ। ਆਹ ਬਾਅਦ ਚੋਂ ਆਪਾਂ ਵੱਢਿਆ ਵਾ। ਲਓ ਵੀ, ਪੂਰੇ ਖੇਤ ਵੱਢ ਹੋ ਗਏ ਇੱਥੇ ਆਪਣੇ। ਇਹ 30-31 ਕਿੱਲੇ ਸੀਗੇ, ਸਾਰਾ ਕੰਮ ਨਿਬੜ ਗਿਆ। ਵੱਟਾਂ ਵੁੱਟਾਂ ਵੀ ਪਾ ਤੀਆਂ, ਵੱਟਾਂ ਤੋਂ ਵੀ ਹੋ ਗਏ ਵਿਹਲੇ। ਹੁਣ ਬਸ ਲਾਈਟ ਦੀ ਉਡੀਕ ਆ, ਤੇ ਜੇ ਵਾਹਿਗੁਰੂ ਨੇ ਆਪਦੀਆਂ ਮੋਟਰਾਂ ਚਲਾਤੀਆਂ ਤਾਂ ਉਹ ਚੱਲ ਪੈਣਗੀਆਂ ਬਸ। ਬਾਕੀ ਤਾਂ ਸਾਰਾ ਕੁਛ ਹੀ ਠੀਕ ਆ। ਤੇ ਚੱਲਦੇ ਆ ਹੁਣ ਪਿੰਡ ਨੂੰ ਲੈ ਕੇ ਟਰਾਲੀਆਂ, ਟਰੈਕਟਰ। ਹੁਣ ਤਾਂ ਕੱਦੂ ਹੀ ਕਰਨਾ ਇੱਥੇ, ਵੱਟਾਂ ਵੁੱਟਾਂ ਦਾ ਕੰਮ ਮੁੱਕ ਗਿਆ। ਆਹ ਜਿਹੜਾ ਖੱਤਾ ਵਾਹੁੰਦੇ ਆ ਨਾ, ਇਹ ਖੱਤੇ ਦੀ ਕਹਾਣੀ ਤੁਹਾਨੂੰ ਕੀ ਦੱਸਾਂ ਮੈਂ। ਇਹ ਖੱਤੇ ਨੂੰ ਨਾ ਅਸੀਂ ਕੱਦੂ ਨਹੀਂ ਸੀ ਕਰਿਆ ਵੀ ਕਿਉਂ? ਕਿਉਂਕਿ ਸਾਨੂੰ ਐਂ ਸੀ ਵੀ ਜਿੱਦਣ ਇਹਨੂੰ ਕੱਦੂ ਕਰਤਾ, ਉਦਣ ਹੀ ਮੀਂਹ ਪੈ ਜਾਂਦਾ। ਇਹ ਗੱਲ ਹਕੀਕਤ ਆ। ਤੇ ਹੁਣ ਕੀ ਹੋਇਆ ਵੀ ਇਹ ਖੱਤਾ ਮੈਂ ਕਿਹਾ ਕੱਲ੍ਹ ਅਸੀਂ ਇਹਨੂੰ ਭਰਿਆ, ਪਹਿਲਾਂ ਮੋਟਰਾਂ ਨਾਲ ਭਰਿਆ, ਵਿੱਚ ਵਿਚਾਲਾ ਰਹਿ ਗਿਆ ਤਾਂ ਜਨਰੇਟਰ ਲਾਇਆ, ਭਰਿਆ, ਹਨਾ। ਤੁਸੀਂ ਦੇਖ ਲਓ ਕਿ ਆਹ ਨਹਿਰ ਤੋਂ ਆਹ ਢੈਪੀ ਇੱਧਰੋਂ ਇੱਧਰ ਤੇ ਆਹ ਕਿਲੋਮੀਟਰ ਮੀਟਰ ਦੇ ਵਿੱਚ ਮੀਂਹ ਪੈ ਗਿਆ ਇੱਥੇ। ਨਾਲੇ ਮੀਂਹ ਵੀ ਪਿਆ ਇੰਨਾ ਜ਼ਿਆਦਾ ਕਿ ਪੂਰੇ ਫੁੱਲ ਡੱਡੂ ਬੁਲਾਏ ਆਹ ਖੱਤੇ ਤੇ। ਕੱਲ੍ਹ ਹੀ ਡਬੋਤਾ। ਤੇ ਮੈਂ ਕਿਹਾ ਦੇਖ ਲੈ, ਆਹ ਖੱਤਾ ਹੋਣ ਸਾਰ ਕੱਦੂ ਸਾਰੇ ਖੱਤੇ ਖੁੱਤੇ ਭਰਤੇ। ਠੀਕ ਹੈ, ਜਨਰੇਟਰ ਜਨੂਟਰ ਦੀ ਲੋੜ ਹੀ ਨਹੀਂ ਪਈ ਇੱਥੇ। ਆ ਹੁਣ ਵੀ ਆ ਇੱਕ ਵਾਰ ਵਾਹ ਕੇ ਛੱਡਿਆ ਹੋਇਆ ਤੇ ਦੁਬਾਰਾ ਵਹਿ ਜਾਣਾ ਤੇ ਚਲੋ ਸਾਫ਼ ਸੁਥਰਾ ਹੋ ਜਾਣੇ ਆ ਖੱਤੇ। ਆ ਹੁਣ ਦੂਜੀ ਵਾਰ ਵਾਹੁਣ ਲੱਗੇ ਹੋਏ ਆ, ਦੇਖ ਲਓ, ਸਿਰਫ ਦੋ ਵਾਰ ਵਾਹਿਆਂ ਤੇ ਖੱਤਾ ਲੋਟ ਆ ਜਾਂਦਾ। ਜੇ ਆਪਾਂ ਵਿੱਚ ਗੈਪ ਦੇ ਦਿੰਦੇ ਆ ਨਾ, ਗੈਪ ਜੇ ਜ਼ਿਆਦੇ ਦੇ ਦਿੰਦੇ ਆ, 2 ਦਿਨ ਦਾ ਦੇ ਦਿਓ, 3 ਦਿਨ ਦਾ ਦੇ ਦਿਓ, ਜਿੰਨਾ ਲੰਬਾ ਗੈਪ ਦੇ ਸਕਦੇ ਆ, ਜਿੰਨਾ ਲੰਬਾ ਜ਼ਿਆਦੇ ਗੈਪ ਦੇ ਦਿੰਦੇ ਆ, ਉਨਾ ਵਧੀਆ ਖੇਤ ਬਣ ਜਾਂਦਾ, ਇੰਨਾ ਜ਼ਿਆਦੇ ਵਧੀਆ ਹੋ ਜਾਂਦਾ ਖੇਤ। ਟਰੈਕਟਰ ਬਹੁਤ ਡੂੰਘੇ ਚੱਲ ਜਾਂਦੇ ਆ, ਟਰੈਕਟਰ ਡੂੰਘੇ ਜਾਣ ਲੱਗ ਜਾਂਦੇ ਆ, ਪਰ ਕੰਮ 4x4 ਹੀ ਕਰਦੇ ਆ ਬਾਈ। ਤੇ ਟੂ ਵੀਲ ਨੂੰ ਔਖਾ ਹੋ ਜਾਂਦਾ ਪਲਾਉ ਵਾਲੇ ਖੱਤਿਆਂ ਦੇ ਵਿੱਚ, ਹਨਾ। ਤੇ ਐਵੇਂ ਆਪਾਂ ਜੋ ਹਕੀਕਤ ਆ ਉਹ ਕਹਿੰਦੇ ਹੁੰਦੇ ਆ ਭਰਾਵੋ। ਜਾਂ ਜਿਹੜੇ ਵੀਰਾਂ ਦੇ ਪਲਾਉ ਤੋਂ ਬਿਨਾਂ ਖੱਤੇ ਆ, ਮੱਕੀ ਆ, ਉਹ 'ਚ ਟੂ ਵੀਲ ਚੱਲ ਜਾਂਦਾ। ਵੀ ਜਿਹੜੇ ਵੀਰਾਂ ਨੇ ਨਹੀਂ ਪਲਾਉ ਫੇਰਦੇ, ਉਹਨਾਂ ਦੇ ਚੱਲ ਜਾਂਦਾ।
ਤੇ ਹੁਣ ਅੱਜ preet ਵਾਲੇ ਲੈ ਕੇ ਗਏ ਆ ਲਾਹ ਲੂ ਕੇ ਪੰਪ, ਦੇਖਦੇ ਆ, ਕਹਿੰਦੇ ਜੀ ਅਸੀਂ ਕਰਦੇ ਆ ਟਰਾਈ ਵੀ ਹੁੰਦਾ ਕੀ। ਮਸ਼ੀਨ ਉੱਥੇ ਖੱਤੇ 'ਚ ਹੀ ਖੜੀ ਆ, ਮੱਕੀ ਆਪਣੀ ਵੱਢੀ ਗਈ ਉੱਥੇ। ਤੇ ਹੁਣ ਦੇਖਦੇ ਆ ਕੀ ਬਾਤ ਚੱਲਦੀ ਆ। ਤੇ ਕੀ ਥੋੜਾ ਜਿਹਾ ਦਿਲ ਦੁਖਦਾ ਵੀ ਹਾਂ ਭਾਈ ਬੰਦੇ ਠੀਕ ਜੇ ਕਰ ਦਿੰਦੇ ਕੰਮ ਹਨਾ, ਕਿ ਕੰਪਨੀ ਦੀ ਸੁਣਵਾਈ ਹੋਣੀ ਚਾਹੀਦੀ ਹੈ ਇਸ ਗੱਲਾਂ ਤੇ ਵੀ ਹਾਂ ਭਾਈ ਜੇ ਸਾਡੀ ਚੀਜ਼ ਖਰਾਬ ਹੋ ਗਈ, ਅਸੀਂ 2 ਮਿੰਟ ਚ ਆਉਂਦੇ ਹਾਂ ਠੀਕ। ਆਹਾ ਸ਼ਾਮ ਟਾਈਮ ਆਹ ਹਾਰਮੋਨੀਅਮ ਦੀ ਆਵਾਜ਼, ਇਹ ਜਿੰਨੀਆਂ ਨਾਨਕਸਰ ਨੂੰ ਮਰਿਆਦਾ ਦੇ ਵਿੱਚ ਹੋਣ ਹੈਗੀਆਂ ਗੁਰਦੁਆਰੇ ਠਾਠ ਕਹਿ ਲਓ, ਉੱਥੇ ਚੱਲਦੇ ਹੁੰਦੇ ਆ। ਬੜਾ ਸੋਹਣਾ ਲੱਗਦਾ ਸ਼ਾਮ ਟਾਈਮ। ਦੇਖ ਲਓ, ਆਪਾਂ ਮੋਟਰਾਂ ਦੇ ਨਾਂ ਵੀ ਉਹੋ ਜਿਹੇ ਹੀ ਰੱਖ ਲੈਂਦੇ ਆ। ਆਹ ਨਾ ਉੱਥੇ ਕਿਸੇ ਨੇ ਸਿੱਟਿਆ ਪਿਆ ਸੀਗਾ ਵੀ ਹੁਣ ਕੀ ਕਹਿ ਸਕਦੇ ਆ ਵੀ ਬਾਬਾ ਜੀ ਦਾ ਬਣਾਇਆ ਹੋਇਆ ਸੀਗਾ, ਤੇ ਇਹ ਚੱਕ ਕੇ ਲਿਆ ਕੇ ਆਪਾਂ ਇੱਥੇ ਮੋਟਰ ਤੇ ਰੱਖ ਲਿਆ ਸੀਗਾ ਇਹਨਾਂ ਨੇ। ਤੇ ਇਹ ਮੋਟਰ ਦਾ ਨਾਂ ਹੀ ਬਾਬੇ ਵਾਲੀ ਮੋਟਰ ਪੈ ਗਿਆ, ਬਾਬਾ ਵਾਲਾ ਮੋਟਰ। ਇਹਦਾ ਨਾਂ ਹੀ ਹੁਣ ਮੋਟਰ ਦਾ ਬਾਬੇ ਵਾਲੀ ਮੋਟਰ। ਵੀ ਬਾਬੇ ਵਾਲੀ ਮੋਟਰ ਤੇ ਆਣਾ, ਹਾਂਜੀ ਬਾਬੇ ਵਾਲੀ ਮੋਟਰ ਤੇ, ਬਾਬੇ ਵਾਲੀ ਮੋਟਰ ਤੇ ਪਾਣੀ ਛੱਡਣਾ, ਹਾਂਜੀ ਬਾਬੇ ਵਾਲੀ ਮੋਟਰ। ਇਹ ਚੱਕਰ ਚੱਲਦਾ। ਆ ਦੇਖ ਲਓ, ਵੱਟਾਂ ਪਾਈਆਂ, ਖਾਲ ਪਾਏ, ਹੈ ਨਾ ਨਜ਼ਾਰੇਦਾਰ। ਦੇਖ ਲਓ, ਭੜੀਆਂ ਹੀ ਬੰਨੀਆਂ ਪਈਆਂ, ਕਿਸੇ ਬੰਦੇ ਨੇ ਕਹੀ ਨਹੀਂ ਚਲਾਈ, ਕੋਈ ਕੁਛ ਨਹੀਂ ਕੀਤਾ, ਆਰਾਮ ਨਾਲ ਸਾਰਾ ਕੰਮ ਟਿਚਨ ਮਿਚਨ ਹੋ ਗਿਆ। ਆਹ ਦੇਖ ਲਓ, ਦੋ ਵਾਰ ਵਾਹੀ ਹੋਇਆ ਖੇਤ ਆ ਬਾਈ ਇਹ। ਕੋਈ ਵੀ ਖੂੰਜੇ ਦੇ ਵਿੱਚ ਕੰਢੇ ਤਰਦੇ ਹੋਣ ਜਾਂ ਕਿਸੇ ਹੋਰ ਪਾਸੇ, ਬਿਲਕੁਲ ਨਹੀਂ, ਐਨ ਪੂਰਾ ਵਧੀਆ ਵਾਹੀ ਹੋਇਆ ਖੇਤ ਆ। ਹਾਂ, ਜਦੋਂ ਵਾਹੁਣਾ ਪਾਣੀ ਘੱਟ ਹੋਵੇ ਬਸ, ਇਸ ਚੀਜ਼ ਦਾ ਗੌਰ ਜ਼ਰੂਰ ਰੱਖਿਆ ਜਾਵੇ ਕਿ ਖੇਤ ਦੇ ਵਿੱਚ ਪਾਣੀ ਨਾ ਹੋਵੇ ਬਿਲਕੁਲ ਵੀ, ਪਾਣੀ ਜਮਾਂ ਹੀ ਘੱਟ ਹੋਣਾ ਚਾਹੀਦਾ। ਇਹ ਗੱਲ ਦਾ ਧਿਆਨ ਰੱਖਣਾ ਜ਼ਰੂਰੀ ਆ ਵੀ ਪਾਣੀ ਨਾ ਹੋਵੇ ਖੱਤਿਆਂ ਦੇ ਵਿੱਚ ਬਸ। ਇਦਾਂ ਖੇਤ ਪੂਰੇ ਵਧੀਆ ਸਾਫ਼ ਸੁਥਰੇ ਹੋ ਜਾਂਦੇ ਆ। ਤੇ ਹਾਂ, ਇਹਨਾਂ 'ਚ ਗਰਮੈਸ਼ ਬਣਦੀ ਆ, ਜੇ ਧੁੱਪ ਹੋਵੇ ਫਿਰ ਥੋੜੀ ਜਿਹੀ ਗਰਮੈਸ਼ ਬਣਦੀ ਆ ਥੱਲੇ, ਜੇ ਧੁੱਪ ਘੱਟ ਹੋਵੇ, ਮੀਂਹ ਪਈ ਜਾਣ ਜਾਂ ਮੌਸਮ ਠੰਡਾ ਹੋਵੇ, ਫਿਰ ਨਹੀਂ ਗਰਮੈਸ਼ ਬਣਦੀ। ਇੱਕ ਵਾਰ ਵੀ ਬਾਈ ਇੱਥੇ ਕਹੀ ਨਹੀਂ ਚੱਕੀ ਬੰਦਿਆਂ ਨੇ, ਸਾਰਾ ਕੰਮ ਉਹਨੇ ਟਰੈਕਟਰ ਨੇ ਕਰਤਾ। ਦੇਖ ਲਓ ਕਿ ਪਰਸੋਂ ਮੱਕੀ ਵੱਢੀ ਸੀ ਆਪਾਂ ਇੱਥੇ, ਜਿਹੜੇ 12 ਕਿੱਲਿਆਂ ਵਾਲੇ ਖੇਤ ਆ, ਤੇ ਦੇਖ ਲਓ ਸਾਰਾ ਕੱਦੂ ਹੋ ਗਿਆ ਤੇ ਕੱਲ ਨੂੰ ਮੇਰੇ ਖਿਆਲ ਨੇੜੇ ਵੱਜਣਾ ਕੱਦੂ ਸਾਰਾ। ਬਾ ਵਿੱਚ ਝੋਨਾ ਹਰਾ ਹੋਇਆ ਹੈ।
ਇਹ ਵੀ ਮੋਟਰ ਨਿਬੜ ਗਈ ਆਪਣੀ, ਉਹ 20 ਕਿੱਲਿਆਂ ਵਾਲਾ ਵੀ ਇੱਕ ਇੱਕ ਵਾਰ ਵਾਹ ਹੋ ਗਿਆ ਸਾਰਾ। ਬਸ ਖਿੱਚੀ ਜਾਂਦੇ ਆ ਕੰਮ ਨੂੰ ਵੀ ਦੱਬੀ ਚੱਲੀਏ। ਕੱਲ੍ਹ ਨੂੰ ਸਹੌਲੀ ਵੀ ਮੋਟਰਾਂ ਚਾਲੂ ਕਰਤੀਆਂ, ਵੱਟਾਂ ਵੁੱਟਾਂ ਪੈ ਗਈਆਂ। ਲਓ ਜੀ, ਅੱਜ ਸ਼ੁਰੂ ਕਰਤਾ ਇਹ ਖੇਤ 'ਚ ਮੱਕੀ ਦਾ। ਇਹ ਵੀ ਸਾਰੀ ਮੱਕੀ 9208 ਆ ਤੇ ਇਹ ਵੀ ਬਹੁਤ ਅਗੇਤੀ ਬੀਜੀ ਹੋਈ ਆ, ਇਹ ਵੀ ਸੁੱਕੀ ਹੋਣੀ ਆ ਐਨ ਪੂਰੀ। ਇੱਥੇ ਆਪਣੇ ਹੈਗੇ ਆ 23-24 ਕਿੱਲੇ, 23-24 ਕਿੱਲੇ ਦੇ ਨੇੜੇ ਬਣਦੇ ਆ। ਇੱਥੇ ਦਾ ਰਾਹ ਹੈ ਨਹੀਂ ਸੀ, ਬਸ ਅੱਜ ਦਾ ਦਿਨ ਰਾਹ ਵਾ ਵੱਡੀਆਂ ਕੰਬਾਈਨਾਂ ਲਈ। ਮੁੜ ਕੇ ਚਲੋ ਉਹ ਛੋਟੀ ਲਈ ਤਾਂ ਹੈਗਾ ਰਾਹ, ਉਹ ਨਹਿਰੋਂ ਨਹਿਰ ਆ ਜਾਂਦੀ ਆ, ਪਰ ਵੱਡੀ ਕੰਬਾਈਨ ਦੇ ਲਈ ਬਸ ਅੱਜ ਦਾ ਦਿਨ ਵੀ ਖਤਰੇ ਦੀ ਨਿਸ਼ਾਨੀ ਤੇ ਆ ਪੂਰਾ ਰਾਹ ਵਾ ਜਿਹੜਾ। ਤੇ ਅੱਜ ਜੇ ਵੱਢੀ ਗਈ ਤਾਂ ਪੂਰਾ ਅੱਜ ਰਾਤ ਨੂੰ ਵੀ ਝੁੱਟੀ ਲਵਾ ਦੇਣੀ ਆ ਆਪਾਂ, ਕਿਉਂਕਿ ਦੇਖੀ ਜਾਊ, ਕਿਉਂਕਿ ਵੱਢਣੀ ਇਹ ਮੱਕੀ ਬਹੁਤ ਹੀ ਜ਼ਰੂਰੀ ਹੈ। ਜੇ ਮੀਂਹ ਪੈ ਗਿਆ ਜਾਂ ਕੁਛ ਹੋਰ ਹੋ ਗਿਆ, ਫਿਰ ਇੱਧਰ ਦੀ ਰਾਹ ਨਹੀਂ ਰਹਿਣਾ। ਤੇ ਹੁਣ ਤਾਂ ਕਰਕੇ ਇੱਕ ਮਸ਼ੀਨ ਤਾਂ ਵਿਹਲੀ ਹੋ ਕੇ ਆ ਗਈ, ਦੂਜੀ ਮਸ਼ੀਨ ਅਜੇ ਚੱਲਦੀ ਆ। ਤੇ ਚਾਹੇ ਰਾਤ ਲਾਉਣੀ ਪਵੇ, ਚਾਹੇ ਜਿੱਦਾਂ ਮਰਜ਼ੀ ਆ, ਅੱਜ ਕੰਮ ਕਰਨਾ ਹੀ ਕਰਨਾ ਮੱਕੀ ਵੱਢਣ ਦਾ, ਵੀ ਅੱਜ ਵੱਢਣੀ ਵੱਢਣੀ ਆ। ਟਰਾਲੀਆਂ ਹੈਗੀਆਂ ਆਪਣੇ ਕੋਲੇ, ਮਾਲ ਪੈ ਜਾਣਾ ਟਰਾਲੀਆਂ ਦੇ ਵਿੱਚ। ਤੇ ਬਾਕੀ ਚਲੋ ਦੇਖੀ ਜਾਂਦਾ ਜਿੱਦਾਂ ਵੀ ਚੱਲਦਾ ਵਾ। ਵਧੀਆ ਸੋਹਣਾ ਚੱਲ ਪਿਆ ਕੰਮ। preet ਵਾਲੀ ਮਸ਼ੀਨ ਹਜੇ ਆਪਣੀ ਲੋਟ ਨਹੀਂ ਹੋਈ, ਉਹ ਹਜੇ ਹੁਣ ਕਹਿੰਦੇ ਆ ਵੀ ਲੈ ਕੇ ਗਏ ਹੋਏ ਆ ਸਮਾਨ। ਹੁਣ ਕਹਿੰਦੇ ਜੀ ਅਸੀਂ ਇੱਥੋਂ ਬਾਡੀ ਬੂਡੀ ਪਵਾ ਦਿੰਨੇ ਆ। ਪਹਿਲਾਂ ਕਹਿੰਦੀ ਬਾਡੀ ਜਿੱਥੇ ਬਣਦੀ ਆ ਉੱਥੋਂ ਮੰਗਾਉਣੀ ਪੈਣੀ ਆ। ਉਹ ਕਹਿੰਦੇ 10 ਦਿਨ ਲੱਗਣਗੇ। ਮੈਂ ਕਿਹਾ ਠੀਕ ਆ। 10 ਦਿਨਾਂ ਬਾਅਦ ਮੈਂ ਕਿਹਾ ਖੱਤੇ 'ਚ ਖੜੀ ਆ, ਉੱਥੇ ਪਾ ਕੇ ਨਾਲ ਹੀ ਲੈ ਜਿਓ ਉਹਨੂੰ। ਤੇ ਫੇਰ ਕਹਿੰਦੇ ਜੀ ਅਸੀਂ ਕੀ ਕਰੀਏ? ਮੈਂ ਕਿਹਾ ਤੁਸੀਂ ਨਵੀਂ ਮਸ਼ੀਨ ਦੀ ਦੇ ਦਿਓ, ਵੀ ਨਵਾਂ ਕੋ ਤੁਹਾਡੇ ਕੋਲੇ ਨਵੀਆਂ ਮਸ਼ੀਨਾਂ ਤੁਸੀਂ ਆਰਡਰ ਪਾਈ ਆ, ਵੀ ਨਵੀਆਂ ਮਸ਼ੀਨਾਂ ਤਾਂ ਦੇ ਦਿਓ ਹਨਾ ਲਾ ਕੇ। ਤੇ ਚਲੋ ਜੀ ਅਸੀਂ ਦੇਖਦੇ ਹਾਂ, ਕਰਦੇ ਹਾਂ ਕੋਈ ਇੰਤਜ਼ਾਮ ਕਰਕੇ ਦੇਖਦੇ ਹਾਂ। ਹੁਣ ਕੱਲ੍ਹ ਦੇ ਹਜੇ ਦੇਖੀ ਜਾਂਦੇ ਆ। ਸੱਚੀ ਕਹਿਣਾ ਬਾਈ, ਇਸ ਜਗ੍ਹਾ ਤੋਂ ਨਾ ਹਾਲੈਂਡ ਦੇ ਕੰਪਨੀ ਤੇ ਪ੍ਰਾਊਡ ਫੀਲ ਹੁੰਦਾ ਮੈਨੂੰ ਕਿ ਐਡੀ ਉਹ ਇੱਕ ਬੰਦੇ ਦੀ ਚੱਲਣੀ ਆ preet ਮਸ਼ੀਨ ਆ, preet combine ਤੇ ਕਿ ਇਕੱਲੀ ਜਿਹੜੇ ਮਾਲਕ ਆ ਇਕੱਲੀ ਉਹਨਾਂ ਦੀ ਚੱਲਦੀ ਆ। ਹਾਲੈਂਡ ਕੰਪਨੀ ਤੇ ਦੇਖ ਲਓ ਕਿ ਹਾਲੈਂਡ ਕੰਪਨੀ ਤੇ ਇਕੱਲੇ ਇੱਕ ਬੰਦੇ ਦੀ ਕਿਤੇ ਕੋਈ ਮਾਲਕ ਨਹੀਂ ਹੈਗਾ ਵੀ ਇੱਥੇ ਹਨਾ ਵੀ ਕੋਈ ਮਾਲਕ ਹੋਊਗਾ ਵੀ ਉਹਦੀ ਚੱਲ ਜੂ, ਨਹੀਂ। ਜਿਹੜੇ ਮੂਹਰੇ ਬੰਦੇ ਆ ਉਹਨਾਂ ਦੇ ਵਿੱਚ ਹੀ ਪਾਵਰ ਹੈਗੀ ਆ ਕਿ ਗੁੱਡ will ਤੇ ਗੁੱਡ ਕਸਟਮਰ ਦੇ ਤੌਰ ਤੇ ਉਹ ਆਪਾਂ ਨੂੰ ਇੰਨਾ ਹੱਲ ਕਰਵਾ ਕੇ ਦਿੰਦੇ ਆ।
ਤੇ ਆਹ ਮਸ਼ੀਨ ਦਾ ਨਾ ਆਪਣੀ ਦਾ ਤੁਹਾਨੂੰ ਦਿਖਾਇਆ ਸੀਗਾ ਵੀ ਗੇਅਰ ਦੇ ਵਿੱਚ ਪ੍ਰੋਬਲਮ ਆਈ ਸੀ ਹਨਾ, ਐਤਕੀ ਜਦੋਂ ਕਲੱਚ ਇਹਨੇ ਖਰਾਬ ਕਰਿਆ ਸੀ ਪਹਿਲੇ ਦਿਨ ਹਨਾ, ਤੇ ਇੱਕ ਦਿਨ ਗੇਅਰ ਦੇ ਵਿੱਚ ਇਹਦੀ ਪ੍ਰੋਬਲਮ ਸੀ ਨਾ, ਤੇ ਉਹ ਬੰਦੇ ਨੇ ਖਰਾਬ ਕਰਤਾ ਹਨਾ, ਕਿ ਉਹ ਮੂਸ ਮਾਸ ਜਿਹਾ ਮਾਰ ਕੇ ਉਹ ਗਲੀਆਂ ਖੁੱਲੀਆਂ ਹੋ ਗਈਆਂ, ਖਰਾਬ ਕਰਤਾ। ਤੇ ਕੱਲ ਮੈਂ ਉਹਨਾਂ ਨੂੰ ਕੰਪਲੇਂਟ ਕਰੀ ਆ ਹਨਾ ਕਿ ਐਂ ਕਰਕੇ ਯਾਰ ਵੀ ਸਾਡੇ ਆਹ ਕੰਮ ਹੋ ਗਿਆ, ਵੀ ਤੁਸੀਂ ਸਾਡਾ ਗੇਅਰ ਚੇਂਜ ਕਰਵਾ ਕੇ ਦਿਓ। ਉਹ ਕਹਿੰਦੇ ਜੀ ਕੋਈ ਗੱਲ ਨਹੀਂ, ਵੀ ਤੁਸੀਂ ਰੁਕੋ, ਅਸੀਂ ਤੁਹਾਡਾ ਹੱਲ ਕਰਵਾ ਕੇ ਦਿੰਦੇ ਆ, ਵੀ ਆਹ ਸੀਜ਼ਨ ਲਾ ਲਓ, ਸੀਜ਼ਨ ਤੋਂ ਬਾਅਦ ਜਿੱਦਣ ਤੁਹਾਡਾ ਵਿਹਲਾ ਹੋ ਗਿਆ ਵੀ ਉਦਣ ਆਪਾਂ ਪੱਕਾ ਹੱਲ ਤੁਹਾਡਾ ਕਰਵਾ ਕੇ ਦੇਵਾਂਗੇ। ਤੇ ਸੱਚੀ ਕਹਿਣਾ ਵੀ ਇਸੇ ਗੱਲੋਂ ਹੀ ਹਾਲੈਂਡ ਤੇ ਪ੍ਰਾਊਡ ਫੀਲ ਹੁੰਦਾ। ਤੇ ਇਉਂ ਥੋੜੀ ਆ ਵੀ ਯਾਰ ਤੁਹਾਡੀ ਮਸ਼ੀਨ ਜਿੱਥੋਂ ਮਰਜ਼ੀ ਸਮਾਨ ਉਪਲਬਧ ਕਰਕੇ ਦੇਣ, ਠੀਕ ਆ। ਆਪਣੇ ਅੱਜ ਕੱਲ ਕੀ ਕਹਿੰਦੇ ਆ ਸਾਰੀਆਂ ਮਸ਼ੀਨਾਂ ਨੂੰ ਲੋਕ, ਇਹੀ ਗੱਲਾਂ ਕਰਦੇ ਆ ਨਾ। ਦੇਖ ਲਓ ਮੱਕੀ ਦਾ ਕੱਦ ਹੈ ਨਾ ਪੂਰਾ ਵੱਡਾ। ਇਹ ਆ 9208 ਖੜੀ ਆ ਨਾ ਹਿੱਕ ਠੋਕ ਕੇ ਐਨ ਪੂਰੀ ਚੋਟੀ ਦੀ, ਠੀਕ ਆ ਨਾ। ਛੱਲੀ ਛੁੱਲੀ ਸੋਹਣੀ ਆ, ਇਹ ਵੀ ਮੱਕੀ ਪੂਰੀ ਦੀ ਪੂਰੀ ਸੁੱਕੀ ਹੋਣੀ ਆ, ਬਿਲਕੁਲ ਬਿਲਕੁਲ ਬਿਲਕੁਲ। ਲਓ ਜੀ, ਇਹ 92-8 ਆਪਣੀ ਪੂਰੀ ਫਰਵਰੀ ਦੀ ਲੱਗੀ ਆ। ਤੇ ਉਰੇ ਫੜਾ, ਦੇਖਦੇ ਆਂ ਇਹਦਾ ਮੋਇਸਚਰ ਕਿੰਨਾ ਆਇਆ। ਉਹ ਭਰਤੀ ਥੋੜਾ ਹੋਰ ਪਾ ਦਾਣੇ, ਥੋੜੇ ਜਿਹੇ ਪਾਈ ਬਸ। ਲਓ ਜੀ, ਦੇਖੋ ਕਿੰਨੀ ਸਾਫ ਸੁਥਰੀ ਮੱਕੀ, ਬਿਲਕੁਲ ਪਿਓਰ। 30, 31, 31 ਮੋਇਸਚਰ ਆਇਆ। ਦੇਖੋ ਮੱਕੀ ਕਿੰਨੀ ਸਾਫ ਆ। 31 ਤਾਂ ਆ ਗਿਆ ਕਿਉਂਕਿ ਥੋੜਾ ਜਿਹਾ ਮੀਂਹ ਪਿਆ ਹੋਇਆ ਅੱਜ, ਉਹਦੇ ਨਾਲ ਥੋੜੀ ਨਰਮਾਈ ਆ, ਨਹੀਂ ਤਾਂ 20, 21, 20, 21 ਆਉਂਦਾ। ਲਓ ਵੀ ਵੀਰੇ, ਚੱਲਦਾ ਕੰਮ। ਇਹ ਹੁਣ ਚੇਤੇ ਆਇਆ, ਇਹ ਮੱਕੀ ਦੇ ਆਪਣੇ 4 ਕੁ ਕਿੱਲੇ ਆਪਾਂ ਇਹ ਬਾਅਦ ਚੋਂ ਬੀਜੇ ਸੀ, ਇੱਕ ਪਟਾ ਇਹ, ਇੱਕ ਉਹ ਜਿਹੜੇ 3 ਕਿੱਲੇ ਤੁਹਾਨੂੰ ਹੋਰ ਬੀਜ ਬੀਜਿਆ ਸੀ ਆਪਣਾ ਹੋਰ ਕੰਪਨੀ ਦਾ ਜਿਹੜਾ ਮੈਂ ਤੁਹਾਨੂੰ ਦਿਖਾਇਆ ਸੀ ਅੱਗੇ, ਕਿੰਨਾ 99 ਆ ਪਤਾ ਨਹੀਂ, ਹੁਣ ਮੈਨੂੰ ਯਾਦ ਨਹੀਂ ਹੈਗਾ ਹਨਾ। ਇੱਕ ਉਹ ਵੀ, ਇਹ 4-3 ਕਿੱਲੇ ਉਹ ਸੀਗੇ, ਇੱਕ ਆਹ ਘੇਰਾ ਸੀ, ਇੱਕ ਉਹ ਘੇਰਾ ਸੀ। ਇਹ ਇੰਨੇ ਖੱਤੇ ਅੱਡ ਬੀਜੇ ਸੀਗੇ ਆਪਾਂ ਬਾਅਦ ਚੋਂ, ਤਾਂ ਕਰਕੇ ਬਈ ਇਹਨਾਂ ਦਾ ਮੋਇਸਚਰ ਆਊਗਾ 31, ਪਰ ਜਿਹੜਾ ਇਦੂੰ ਗਾਹਾਂ ਚੱਲ ਜਾਣਾ ਉਹ ਬਹੁਤ ਸੁੱਕਾ ਹੋਊ, ਕਿਉਂਕਿ ਇਹਨਾਂ ਦਾ 15 ਦਿਨਾਂ ਦਾ ਫਰਕ ਸੀਗਾ। ਆਹੋ, ਇਹ ਚ ਆਪਣਾ ਜੋਤੀ ਆਲੂ ਸੀ, ਹੁਣ ਯਾਦ ਆਇਆ ਮੈਨੂੰ, ਇਹ ਚ ਜੋਤੀ ਆਲੂ ਸੀ, ਇਹ ਆਪਾਂ ਬਾਅਦ ਚੋਂ ਪੱਟਿਆ ਸੀਗਾ, ਉਹਦੇ ਕਰਕੇ। ਉਹ ਇਹ ਖੱਤੇ ਪਹਿਲਾਂ ਦੇ ਆ, ਇਹ ਜਮਾਂ ਹੀ ਸੁੱਕੇ ਪਏ।
21.4।
21 ਪੁਆਇੰਟ? ਹਾਂ, ਬਸ ਫਿਰ ਇਹ ਤਾਂ ਥੋੜ੍ਹੀ ਜਿਹੀ ਧੁੱਪ ਲਵਾਉਣ ਵਾਲਾ। ਹੁਣ ਇਹਨੂੰ ਐਵੇਂ ਖੜੀ ਨੂੰ ਹੀ ਪਾਣੀ ਪੂਣੀ ਲਾਉਣਾ ਸ਼ੁਰੂ ਕਰ ਲੈਣਾ ਤੇ ਝੋਨੇ ਤੱਕ ਕੀ ਪਤਾ ਦੋ ਹੋ ਜਾਣ, ਫਿਰ ਇੱਕ ਦਾ ਸਮਾਨ ਖੋਲ੍ਹ ਕੇ ਦੂਜੀ ਚ ਪਾ ਤਾ ਲਿਆ ਕਰਾਂਗੇ। ਰਿਓ ਇਹਨੂੰ, ਇਹ ਕਿਆਰੇ ਨੂੰ ਰਿਓ ਰਿਊ ਥੋੜ੍ਹਾ ਜ਼ਿਆਦਾ ਲਾਉਣਾ ਪੈਣਾ, ਕਿਉਂਕਿ ਇਹਨੇ ਮਸ਼ੀਨ ਨੇ ਬਹੁਤ ਖਿੱਚ ਲੈਣਾ। ਦੇਖਦੇ ਆਂ, ਦੋ ਚਾਰ ਟਰਾਲੀਆਂ ਜੇ ਗੋਹਾ ਮਿਲ ਗਿਆ ਤਾਂ ਉਹ ਲਿਆ ਕੇ ਪਾ ਦਾਂਗੇ, ਫਿਰ ਵਧੀਆ ਅਸਰ ਕਰ ਜੂ। ਤੇ ਕਿਉਂਕਿ ਅੱਜ ਤੀਜਾ ਦਿਨ ਹੋ ਗਿਆ ਖੜੀ ਨੂੰ, ਤੇ ਇੱਧਰ ਦਾ ਕੱਦੂ ਸ਼ੁਰੂ ਕਰ ਲਿਆ ਕਰਨਾ ਤੇ ਫਿਰ ਦੇਖਦੇ ਆਂ ਕਿਹੜਾ।